ਮੇਰੇ ਨਾਲ ਜੀ ਮੈਂ ਅਸੀਂ ਪਹਿਲਾਂ ਤਾਂ ਸਾਨੂੰ ਉੱਥੇ ਪਿੱਛੇ ਹੀ ਮਿਲਿਆ ਸੀਗਾ ਉਹ।
ਹੂੰ।
ਫਿਰ ਅਸੀਂ ਗੱਲ ਤਾਂ ਇਹਨਾਂ ਨਾਲ ਹੀ ਕੀਤੀ ਵੈਸੇ ਇਹਨੇ, ਬਾਕੀ ਫਿਰ ਅਸੀਂ ਅੱਗੇ ਆ ਗਏ।
ਹੂੰ। ਹਾਂਜੀ।
ਅੱਗੇ ਆ ਗਏ, ਉਹਨੇ ਝਾੜੀਆਂ ਜਿਹੇ 'ਚ ਨੂੰ ਸਾਨੂੰ ਖੜ੍ਹਾ ਕਰ ਲਿਆ।
ਹੂੰ।
ਝਾੜੀਆਂ 'ਚ ਖੜ੍ਹਾ ਕੀਤਾ ਤਾਂ ਉੱਥੇ ਫਿਰ ਉਹਨੇ ਇਹੀ ਬੋਲਦਾ ਰਿਹਾ ਵੀ ਉਹ ਬਾਬਾ ਆਇਆ, ਫਿਰ ਬੜਾ ਚੱਲਿਆ, ਮਤਲਬ ਚੜ੍ਹਿਆ ਵਾ ਬਾਬਾ ਬਹੁਤ ਉਹ ਹੈ ਉਹਨੂੰ ਕਰਨੀ ਵਾਲਾ ਭਈ।
ਹੂੰ। ਹੂੰ। ਹਾਂਜੀ।
ਹਾਂਜੀ, ਫਿਰ ਉਹਨੇ ਸਾਨੂੰ ਪਤਾ ਨਹੀਂ ਇਹਦੀ ਗੱਲਾਂ ਦਾ ਵਿੱਚ ਮਤਲਬ ਉਹ ਸਾਨੂੰ।
ਕੀ ਕੀ ਸੀ ਬੀਬੀ ਤੁਹਾਡਾ?
ਮੇਰੇ ਕੋਲ ਚੂੜੀਆਂ ਸੀਗੀਆਂ।
ਹਾਂਜੀ।
ਹਾਂਜੀ, ਔਰ ਮੇਰੇ ਕੰਨਾਂ ਦੇ ਸੀਗੇ ਦੋ।
ਠੀਕ ਹੈ ਜੀ।
ਹਾਂਜੀ, ਫਿਰ ਉਹ ਮੈਂ ਆਪਣੇ ਆਪ ਹੀ ਆਪਣੇ ਹੱਥਾਂ 'ਚੋਂ ਪਹਿਲਾਂ ਚੂੜੀਆਂ ਕੱਢ ਕੇ ਉਹਦੀ ਅਖਬਾਰ 'ਚ ਰੱਖੀਆਂ, ਅਖਬਾਰ ਦਿੱਤੀ ਨਾ ਸਾਨੂੰ।
ਹੂੰ।
ਫਿਰ ਉਹ ਆਪਣੇ ਆਪ ਹੀ ਫਿਰ ਕੰਨਾਂ ਦੀਆਂ ਵੀ ਮੇਰੇ ਕੋਲ ਖੁੱਲ੍ਹ ਨਹੀਂ ਰਹੀਆਂ ਤੀਆਂ, ਬਲਕਿ ਬੜੇ ਜ਼ੋਰ ਨਾਲ ਖੋਲ੍ਹ ਕੇ ਉਹਨਾਂ ਨੂੰ ਦੇ ਦਿੱਤੀਆਂ। ਮੈਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਕੀ ਹੋਇਆ ਉਸ ਟਾਈਮ।
ਹੂੰ।
ਮੇਰੀ ਆਵਾਜ਼ ਨਿਕਲੀ, ਸਾਡੀ ਦੋਨਾਂ ਦੀ ਆਵਾਜ਼ ਹੀ ਨਹੀਂ ਨਿਕਲੀ। ਪਤਾ ਨਹੀਂ ਕੀ ਸਾਨੂੰ ਦੇ ਦਿੱਤਾ, ਕੀ ਨਹੀਂ ਦਿੱਤਾ, ਸਾਨੂੰ ਕੁਛ ਪਤਾ ਨਹੀਂ ਲੱਗਿਆ ਜੀ।
ਠੀਕ।
ਹਾਂਜੀ।